ਵੇਲੇ ਅਸੀਂ ਸ੍ਰੀ ਚਮਕੌਰ ਸਾਹਿਬ ਪਿੰਡ ਘੰਧੋਲਾ ਵਿਖੇ ਮੌਜੂਦ ਹਾਂ, ਜਿੱਥੇ ਅੱਜ ਸਾਡੇ ਬਹੁਤ ਹੀ ਵਧੀਆ ਖਾਸ ਸੁਖਬੀਰ ਸਿੰਘ ਘੰਧੋਲਾ ਜੀ, ਜਿਹੜਾ ਕਿ ਦੇਸੀ ਦਵਾਖਾਨੇ ਦਾ ਚੱਲ ਰਿਹਾ ਇੱਥੇ ਲਗਾਤਾਰ ਲੰਬੇ ਸਮੇਂ ਤੋਂ, ਉਹਨਾਂ ਵੱਲੋਂ ਲੰਬੇ ਸਮੇਂ ਤੋਂ ਗਰੀਬ ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਜਾਂਦੀਆਂ ਨੇ ਤੇ 31 3 ਅਕਤੂਬਰ ਤੋਂ ਜਿਹੜੀਆਂ ਇਹ 3 ਅਕਤੂਬਰ ਨੂੰ 31 ਲੜਕੀਆਂ ਦੀਆਂ ਸ਼ਾਦੀਆਂ ਕੀਤੀਆਂ ਜਾ ਰਹੀਆਂ ਨੇ। ਗੱਲਬਾਤ ਕਰਦੇ ਬਾਬਾ ਸੁਖਬੀਰ ਸਿੰਘ ਘੰਧੋਲਾ ਜੀ ਨਾਲ। ਹਾਂਜੀ ਬਾਬਾ ਜੀ, ਕੀ ਪ੍ਰੋਗਰਾਮ ਸਾਰਾ ਇਹ?
ਵੀਰ ਜੀ, ਜਿਹੜਾ ਇਹ ਸਾਡਾ ਪ੍ਰੋਗਰਾਮ ਆ, 1, 2 ਤੇ 3 ਅਕਤੂਬਰ ਦਾ ਸਮਾਗਮ ਆ। 3 ਅਕਤੂਬਰ ਨੂੰ ਆਪਾਂ ਸਮਾਗਮ ਜਿਹੜਾ ਰੱਖਿਆ, ਉਹ 31 ਬੇਟੀਆਂ ਦੇ ਆਨੰਦ ਕਾਰਜ ਰੱਖੇ ਗਏ ਆ। ਉਹਨਾਂ ਦੇ ਵਿੱਚ ਅਸੀਂ ਲੋੜਵੰਦ ਪਰਿਵਾਰਾਂ ਨੂੰ ਸੰਪਰਕ ਕਰਨ ਵਾਸਤੇ ਬੇਨਤੀ ਕਰਦੇ ਹਾਂ। ਇਹ ਜ਼ਰੂਰੀ ਨਹੀਂ ਹੈਗਾ 31 ਦੀ ਜਗ੍ਹਾ 50 ਵੀ ਹੋ ਗਏ ਤਾਂ 50 ਵੀ ਕਰਾਂਗੇ, 31 ਦੀ ਜਗ੍ਹਾ 10 ਰਹਿ ਗਏ ਤਾਂ 10 ਵੀ ਕਰਾਂਗੇ। ਭਾਵ ਕੋਈ ਮਜਬੂਰੀ ਨਹੀਂ ਹੈਗੀ, ਜਿੰਨੇ ਪਰਿਵਾਰ ਸਾਡੇ ਤੱਕ ਪਹੁੰਚ ਜਾਂਦੇ ਆ, ਅਸੀਂ ਓਨੇ ਕਾਰਜ ਜ਼ਰੂਰ ਕਰਾਂਗੇ। ਹਰ ਇੱਕ ਬੇਟੀ ਨੂੰ ਜੋ ਉਹਦਾ ਘਰੇਲੂ ਵਰਤੋਂ ਯੋਗ ਸਮਾਨ ਹੁੰਦਾ ਹੈ, ਉਹ ਨਾਲ ਦੇਵਾਂਗੇ। ਤੇ 1, 2 ਤੇ 3 ਤਰੀਕ ਦਾ ਸਮਾਗਮ ਹੈ, ਨਗਰ ਘੰਧੋਲਾ, ਨੇੜੇ ਸ੍ਰੀ ਚਮਕੌਰ ਸਾਹਿਬ, ਸ੍ਰੀ ਗੁਰੂ ਹਰਿਰਾਏ ਸਾਹਿਬ ਦੇਸੀ ਦਵਾਖਾਨਾ, ਭਾਈ ਸੁਖਬੀਰ ਸਿੰਘ। ਕਿਰਪਾ ਕਰਿਓ ਸਾਰੇ ਜਣੇ 3 ਅਕਤੂਬਰ ਨੂੰ ਜ਼ਰੂਰ ਦਰਸ਼ਨ ਬਖਸ਼ਿਓ। ਸੰਗਤਾਂ ਜਿਹੜੀਆਂ ਦਰਸ਼ਨ ਮੇਲੇ ਦੇਣਾ ਚਾਹੁੰਦੀਆਂ ਨੇ, ਉਹ ਵੀ ਜ਼ਰੂਰ ਪਹੁੰਚੋ। ਤੇ ਜਿਹੜੇ ਪਰਿਵਾਰਾਂ ਦੇ ਵਿੱਚ, ਜਿਹੜੇ ਪਰਿਵਾਰ ਆਪਣੀ ਬੇਟੀ ਦਾ ਵਿਆਹ ਕਾਰਜ ਕਰਨਾ ਚਾਹੁੰਦੇ ਨੇ, ਕਿਰਪਾ ਕਰਕੇ ਉਹ ਵੀ ਜ਼ਰੂਰ ਪਹੁੰਚਿਓ, ਆਪਣਾ ਸੰਪਰਕ ਕਰੋ। ਤਾਂ ਜੋ ਇੱਕ ਕਹਾਵਤ ਬਣੀ ਹੈ, ਸਾਦੇ ਵਿਆਹ ਸਾਦੇ ਭੋਗ, ਨਾ ਕੋਈ ਚਿੰਤਾ ਨਾ ਕੋਈ ਰੋਗ। ਇਸ ਕਰਕੇ ਬੇਨਤੀ ਹੈ, ਸਾਰੇ ਜਣੇ ਇਹਨਾਂ ਕਾਰਜਾਂ ਦੇ ਵਿੱਚ ਜ਼ਰੂਰ ਸ਼ਮੂਲੀਅਤ ਕਰਿਓ ਜੀ। ਆਪ ਜੀ ਦਾ ਧੰਨਵਾਦ ਹੈ। ਲੋੜਵੰਦ ਜਿਹੜਾ ਸੰਪਰਕ ਹੈ, ਅਸੀਂ ਫੋਨ ਨੰਬਰ ਬੋਲ ਦਿੰਦੇ ਹਾਂ। ਵੈਸੇ ਇਹ ਦਵਾਖਾਨਾ ਕਿਸੇ ਵੀ ਤਰ੍ਹਾਂ ਤੋਂ ਮੁਹਤਾਜ ਨਹੀਂ ਹੈਗਾ। ਆਪਣਾ ਨੰਬਰ ਬੋਲ ਦਿੰਦੇ ਹਾਂ ਜੀ, 8283922727, 8283922727। ਇਹ ਨੰਬਰ ਸਵੇਰੇ 9 ਵਜੇ ਤੋਂ ਲੈ ਕੇ 12 ਵਜੇ ਤੱਕ ਖੁੱਲ੍ਹਦਾ ਹੈ। ਇਸ ਨੰਬਰ ਤੇ ਤੁਸੀਂ ਆਪਣੀ ਗੱਲ ਕਰ ਸਕਦੇ ਹੋ। ਫਾਰਮ ਭਰਨਾ ਪਏਗਾ ਤੇ ਕੋਈ ਬਹੁਤੀ ਜ਼ਿਆਦਾ ਸਿਕਿਉਰਿਟੀ ਨਹੀਂ ਰੱਖੀ ਗਈ। ਜਿਵੇਂ ਅਕਸਰ ਸੰਸਥਾਵਾਂ ਵਿਆਹ ਕਰਦੀਆਂ, 21,000, 15,000, 13,000 ਪਹਿਲਾਂ ਐਡਵਾਂਸ ਪੈਸੇ ਲੈਂਦੇ ਨੇ। 3100 ਰੁਪਈਆ ਐਡਵਾਂਸ ਭੇਟਾ ਲਵਾਂਗੇ, ਉਹ 3100 ਰੁਪਈਆ ਵੀ ਬਾਅਦ ਵਿੱਚੋਂ ਮੋੜਨ ਯੋਗ ਹੈ। ਸੋ ਇਸ ਕਰਕੇ ਆਪ ਜੀ ਕਿਰਪਾ ਕਰਿਓ, ਜਿਹੜੇ ਵੀ ਲੋੜਵੰਦ ਪਰਿਵਾਰ ਆ, ਉਹ ਸਾਡੇ ਨਾਲ ਸੰਪਰਕ ਕਰੋ। ਆਪ ਜੀ ਦਾ ਬਹੁਤ ਧੰਨਵਾਦ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਬਾਬਾ ਜੀ ਨੇ ਗੱਲਬਾਤ ਕੀਤੀ ਹੈ। ਜਿਹੜੇ ਲੋੜਵੰਦ ਪਰਿਵਾਰ ਹੈ, ਉਹ ਬਾਬਾ ਜੀ ਨੂੰ ਸੰਪਰਕ ਕਰ ਸਕਦੇ ਨੇ, ਸਾਡੇ ਜਿਹੜੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਨੇ, ਕਿਉਂਕਿ ਜਿਹੜੇ ਗਰੀਬ ਪਰਿਵਾਰ ਆਪਣੀਆਂ ਬੱਚਿਆਂ ਦਾ ਜਿਹੜਾ ਵਿਆਹ ਕਰਾਉਣ ਵੇਲੇ ਜਾਣਾ, ਸਭ ਨੂੰ ਪਤਾ ਹੈ ਵੀ ਅੱਜ ਕੱਲ੍ਹ ਵਿਆਹ ਸਮਾਗਮ ਕਰਾਉਣੇ ਬੜੇ ਔਖੇ ਹੁੰਦੇ ਨੇ, ਪਰ ਲੇਕਿਨ ਲਗਾਤਾਰ ਇਹਨਾਂ ਦੀ ਸੇਵਾ ਜਿਹੜੀ ਚੱਲ ਰਹੀ ਹੈ ਤੇ ਕੋਈ ਵੀ ਸਾਨੂੰ ਵੀ ਸੰਪਰਕ ਕਰ ਸਕਦੇ ਆ, ਅਸੀਂ ਵੀ ਤੁਹਾਨੂੰ ਇਹਨਾਂ ਤੱਕ ਪਹੁੰਚਾ ਸਕਦੇ ਹਾਂ। ਤੇ ਬਹੁਤ ਬਹੁਤ ਧੰਨਵਾਦ ਸਭ ਦਾ ਜੀ। ਪਿਆਰੇ ਦਰਸ਼ਕੋ, ਇਸ ਵੇਲੇ ਅਸੀਂ